Punjab ਦੇ ਵਿੱਚ ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਹੈ। ਲੰਘੇ ਕੱਲ ਦਿੱਗਜਾਂ ਨੇ ਨਾਮਜ਼ਦਗੀਆਂ ਭਰੀਆਂ ਨੇ ਤੇ ਉਹਨਾਂ ਵੱਲੋਂ ਜੋ ਹਲਫਨਾਮੇ ਦਿੱਤੇ ਜਾਂਦੇ ਨੇ, ਉਹਨਾਂ ਦੇ ਆਧਾਰ ਤੇ ਉਹਨਾਂ ਦੀ ਜਾਇਦਾਦ ਦਾ ਵੀ ਪਤਾ ਲੱਗਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ Punjab ਦੇ ਵਿੱਚ ਕਿਹੜੀਆਂ ਉਹ ਮਹਿਲਾਵਾਂ ਨੇ ਜਿਨ੍ਹਾਂ ਦੀ ਜਾਇਦਾਦ ਸਭ ਤੋਂ ਵੱਧ ਹੈ, ਯਾਨੀ ਕਿ ਉਹ ਕਰੋੜਪਤੀ ਨੇ। ਤੇ ਸਭ ਤੋਂ ਪਹਿਲਾ ਨਾਮ ਆਉਂਦਾ ਹਰਸਿਮਰਤ ਕੌਰ ਬਾਦਲ। ਇਹ ਤਿੰਨ ਵਾਰ ਦੇ ਐਮਪੀ ਨੇ ਬਠਿੰਡਾ ਤੋਂ ਤੇ ਚੌਥੀ ਵਾਰ ਹੁਣ ਚੋਣ ਲੜ ਰਹੇ ਨੇ। 198 ਕਰੋੜ ਰੁਪਏ ਦੀ ਜਾਇਦਾਦ ਦੇ ਨਾਲ ਹਰਸਿਮਰਤ ਕੌਰ ਬਾਦਲ Punjab ਦੇ ਸਭ ਤੋਂ ਅਮੀਰ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਵਿੱਚ ਆਉਂਦੇ ਨੇ। ਹਰਸਿਮਰਤ ਕੌਰ ਬਾਦਲ ਕੋਲ ਚੱਲ ਜਾਇਦਾਦ ਹੈ 30 ਕਰੋੜ 49 ਲੱਖ ਦੀ। ਉਹਨਾਂ ਦੇ ਪਤੀ ਸੁਖਬੀਰ ਬਾਦਲ ਕੋਲ ਚੱਲ ਜਾਇਦਾਦ ਹੈ 24 ਕਰੋੜ 37 ਲੱਖ ਦੀ। ਹਰਸਿਮਰਤ ਕੌਰ ਬਾਦਲ ਕੋਲ ਅਚਲ ਜਾਇਦਾਦ ਹੈ 21 ਕਰੋੜ 9 ਲੱਖ ਰੁਪਏ ਦੀ ਤੇ ਸੁਖਬੀਰ ਬਾਦਲ ਕੋਲ ਅਚਲ ਜਾਇਦਾਦ ਹੈ 59 ਕਰੋੜ 84 ਲੱਖ ਰੁਪਏ ਦੀ ਤੇ 7 ਕਰੋੜ 3 ਲੱਖ ਰੁਪਏ ਤੋਂ ਵੱਧ ਦੇ ਗਹਿਣੇ ਹਰਸਿਮਰਤ ਕੌਰ ਬਾਦਲ ਕੋਲ ਨੇ। ਤੇ ਅਗਲਾ ਨਾਮ ਹੈ ਪਰਨੀਤ ਕੌਰ ਦਾ। ਇਹਨਾਂ ਨੂੰ ਮਹਾਰਾਣੀ ਪਰਨੀਤ ਕੌਰ ਵੀ ਕਿਹਾ ਜਾਂਦਾ ਹੈ। ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਨੇ, ਚਾਰ ਵਾਰ ਐਮਪੀ ਰਹਿ ਚੁੱਕੇ ਨੇ ਤੇ ਹੁਣ ਇੱਕ ਵਾਰ ਮੁੜ ਤੋਂ ਪਟਿਆਲਾ ਤੋਂ ਇਹ ਚੋਣ ਲੜ ਰਹੇ ਨੇ। ਪਰਨੀਤ ਕੌਰ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਸਨ। ਪਹਿਲਾਂ ਉਹ ਕਾਂਗਰਸ ਤੋਂ ਉਮੀਦਵਾਰ ਹੁੰਦੇ ਸਨ ਤੇ ਇਸ ਵਾਰ ਉਹ ਬੀਜੇਪੀ ਤੋਂ ਉਮੀਦਵਾਰ ਨੇ। ਪਰਨੀਤ ਕੌਰ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਚੱਲ ਜਾਇਦਾਦ ਹੈ 4 ਕਰੋੜ 21 ਲੱਖ ਰੁਪਏ ਦੀ। ਕੈਪਟਨ ਅਮਰਿੰਦਰ ਸਿੰਘ ਕੋਲ ਜਾਇਦਾਦ ਹੈ 1 ਕਰੋੜ 91 ਲੱਖ ਰੁਪਏ ਦੀ। ਅਚਲ ਜਾਇਦਾਦ ਪਰਨੀਤ ਕੌਰ ਕੋਲ ਹੈ 3 ਕਰੋੜ 71 ਲੱਖ ਰੁਪਏ ਦੀ ਤੇ ਕੈਪਟਨ ਅਮਰਿੰਦਰ ਸਿੰਘ ਕੋਲ ਅਚਲ ਜਾਇਦਾਦ ਹੈ 13 ਕਰੋੜ 8 ਲੱਖ ਰੁਪਏ ਦੀ ਤੇ 40,79,000 ਰੁਪਏ ਦੇ ਗਹਿਣੇ ਪਰਨੀਤ ਕੌਰ ਕੋਲ ਨੇ। ਪਰਨੀਤ ਕੌਰ ਕੋਲ ਸਿਆਸੀ ਤਜਰਬਾ ਹੈ ਜਿਹੜਾ ਉਹ ਚੰਗਾ ਹੈ। 3 ਅਕਤੂਬਰ 1944 ਨੂੰ ਸ਼ਿਮਲਾ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। 1964 ਚ ਅਮਰਿੰਦਰ ਸਿੰਘ ਨਾਲ ਵਿਆਹ ਹੋਇਆ। 1999, 2004 ਤੇ 2009 ਚ ਲਗਾਤਾਰ ਤਿੰਨ ਵਾਰ ਪਟਿਆਲਾ ਤੋਂ ਲੋਕ ਸਭਾ ਚੋਣ ਜਿੱਤੀ। 2009 ਤੋਂ 2012 ਤੱਕ ਮਨਮੋਹਨ ਸਰਕਾਰ ਦੇ ਵਿੱਚ ਵਿਦੇਸ਼ ਰਾਜ ਮੰਤਰੀ ਰਹੇ। 2014 ਦੇ ਵਿੱਚ ਧਰਮਵੀਰ ਗਾਂਧੀ ਤੋਂ ਹਾਰ ਗਏ ਤੇ ਫਿਰ 2019 ਦੇ ਵਿੱਚ ਫਿਰ ਪਟਿਆਲਾ ਤੋਂ ਲੋਕ ਸਭਾ ਚੋਣ ਜਿੱਤੀ ਤੇ ਹੁਣ ਬੀਜੇਪੀ ਵੱਲੋਂ ਪਰਨੀਤ ਕੌਰ ਉਮੀਦਵਾਰ ਨੇ ਤੇ ਸਾਹਮਣੇ ਉਹਨਾਂ ਦਾ ਮੁਕਾਬਲਾ ਕਾਂਗਰਸ ਦੇ ਧਰਮਵੀਰ ਗਾਂਧੀ ਦੇ ਨਾਲ ਹੋਏਗਾ, ਜੋ ਆਮ ਆਦਮੀ ਪਾਰਟੀ ਵੱਲੋਂ ਇੱਥੇ ਡਾਕਟਰ ਬਲਬੀਰ ਸਿੰਘ ਨੇ। ਅਗਲਾ ਨਾਮ ਹੈ ਪਰਮਪਾਲ ਕੌਰ ਦਾ। ਇਹ ਬੀਜੇਪੀ ਦੇ ਉਮੀਦਵਾਰ ਨੇ ਬਠਿੰਡਾ ਤੋਂ, ਮਲੂਕਾ ਪਰਿਵਾਰ ਦੇ ਨੂੰਹ ਨੇ, ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਆਪਣੇ ਪਤੀ ਦੇ ਨਾਲ, ਗੁਰਪ੍ਰੀਤ ਸਿੰਘ ਦੇ ਨਾਲ, ਤੇ ਹੁਣ ਇਹ ਚੋਣ ਲੜ ਰਹੇ ਨੇ। ਪਰਮਪਾਲ ਕੌਰ ਆਈਏਐਸ ਅਧਿਕਾਰੀ ਸਨ ਤੇ ਉਹਨਾਂ ਦੀ ਜਾਇਦਾਦ ਦੀ ਗੱਲ ਕਰੀਏ ਤਾਂ ਪਰਮਪਾਲ ਕੌਰ ਕੋਲ ਚੱਲ ਜਾਇਦਾਦ 67,43,000 ਹੈ। ਗੁਰਪ੍ਰੀਤ ਸਿੰਘ ਕੋਲ 1 ਕਰੋੜ 41 ਲੱਖ ਰੁਪਏ ਦੀ ਚੱਲ ਜਾਇਦਾਦ ਹੈ। ਪਰਮਪਾਲ ਕੌਰ ਕੋਲ ਅਚਲ ਜਾਇਦਾਦ 1 ਕਰੋੜ 29 ਲੱਖ ਰੁਪਏ ਦੀ ਹੈ, ਜਦੋਂ ਕਿ ਗੁਰਪ੍ਰੀਤ ਸਿੰਘ ਕੋਲ 4 ਕਰੋੜ 75 ਲੱਖ ਰੁਪਏ ਦੀ ਜਾਇਦਾਦ ਹੈ। ਤੇ ਉਹ Punjab ਦੀਆਂ ਤਿੰਨ ਮਹਿਲਾਵਾਂ ਸਨ ਜਿਨ੍ਹਾਂ ਦੀ ਜਿਹੜੀ ਜਾਇਦਾਦ ਹੈ ਉਹ ਕਰੋੜਾਂ ਦੇ ਵਿੱਚ ਹੈ। ਹਾਲਾਂਕਿ ਕੁਝ ਨੇ ਅਜੇ ਜਿਹੜੇ ਨਾਮਜ਼ਦਗੀਆਂ ਦਾਖਲ ਕਰਨੀਆਂ ਨੇ ਤੇ ਜਿਹੜੀਆਂ ਹੋਰ ਜਾਣਕਾਰੀਆਂ ਉਹ ਹਲਫਨਾਮਿਆਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ, ਪਰ ਸਭ ਤੋਂ ਅਹਿਮ ਜਾਇਦਾਦ ਦੀ ਹੁੰਦੀ ਹੈ ਕਿ ਆਖਿਰ ਉਮੀਦਵਾਰ ਤੁਹਾਡਾ ਕਿੰਨਾ ਅਮੀਰ ਹੈ।